ਦੁੱਧ ਦੇ ਦਾਂਗੇ 16 ਕਿਲੋ।
ਠੀਕ ਹੈ ਜੀ, ਬਾਹਰ ਹੀ ਕੱਢ ਲਓ ਭਰਾ ਮਾੜਾ ਜਿਹਾ।
ਹਾਂ। ਲਓ ਜੀ। ਹਾਂ, ਕੱਢ ਲੈਨੇ, ਕੋਈ ਗੱਲ ਨਹੀਂ।
ਚੈੱਕ ਕਰੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਝੋਟੀ ਵਿਕਾਊ ਆ ਜੀ, ਹੁਣੀ ਸੂਈ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਝੋਟੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਹੈ?
ਇਹ ਵੀਰੇ ਤੀਜਾ ਸੂਆ ਸੂਈ ਆ।
ਹਾਂਜੀ।
ਤਕਰੀਬਨ ਸੂਈ ਨੂੰ ਇਹਨੂੰ 2-3 ਘੰਟੇ ਹੋ ਗਏ ਹੋਣਗੇ, 3 ਕੁ ਘੰਟੇ।
ਠੀਕ ਆ।
ਜੇਰ ਜੂਰ ਇਹਦੀ ਡਨ ਆ, ਜੇਰ ਜੂਰ ਪੈ ਗਈ ਆ।
ਵੀਡੀਓ ਹੈਗੀ ਆਪਣੇ ਕੋਲ?
ਹਾਂ, ਵੀਡੀਓ ਜੇਰ ਦੀ ਆਪਾਂ ਬਣਾ ਲਈ ਹੈਗੀ।
ਠੀਕ ਆ।
ਕਹਿਣ ਨੂੰ ਤਾਂ ਆਪਾਂ ਦੂਜਾ ਸੂਆ ਵੀ ਕਹਿ ਸਕਦੇ ਆ।
ਹਾਂਜੀ।
ਪਰ ਤਕਰੀਬਨ ਓਰੀਜਨਲ ਇਹ ਤੀਜਾ ਸੂਆ ਸੂਈ ਆ ਹੁਣ।
ਠੀਕ ਆ, ਬੱਚਾ ਕੀ ਦਿੱਤਾ ਜੀ?
ਬੱਚਾ ਇਹਨੇ ਪਿੱਛੇ ਕੱਟਾ ਦਿੱਤਾਗਾ।
ਕੱਟਾ ਦਿੱਤਾ।
ਹਾਂ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ, ਕੱਟਾ ਬਹੁਤ ਸੋਹਣਾ। ਠੀਕ ਹੈ ਜੀ। ਤੇ ਰੇਟ ਰੂਟ ਭਰਾ ਇਹਦਾ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਵੀਰੇ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਲੇਵਾ ਲੂਵਾ।
ਹਾਂ। ਥਣ ਥੂਣ।
ਮਾੜੀ ਪੂਛ ਫੜਿਓ।
ਹਾਂ।
ਆ ਪੂਛ ਫੜੋ ਮਾੜੀ। ਲਓ ਜੀ, ਚੈੱਕ ਕਰ ਸਕਦੇ ਲੇਵੇ ਦਾ ਅੰਦਾਜ਼ਾ ਦੇਖ ਸਕਦੇ, ਥਣ ਥੂਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ। ਤੋਰ ਦੋ ਭਰਾ। ਲਓ ਜੀ, ਤਾਜੀ ਸੂਈ ਝੋਟੀ ਆ, ਜੇਰ ਡਨ ਆ। ਲਓ ਜੀ। ਮਗਰ ਹੈਗਾ ਕੱਟਾ।
ਬਾਕੀ ਠੰਡੀ ਸੀਲ ਆ ਵੀਰੇ।
ਠੀਕ ਆ।
ਚੋਣ ਚੋਣ ਧਾਰ ਇੰਨਾ ਚੰਗੀ ਆ।
ਠੀਕ ਆ।
ਭਾਵੇਂ ਦੀ ਜਵਾਕ ਚੋ ਲੇ 5 ਸਾਲਾਂ ਦਾ।
ਪਿਛਲੇ ਸੂਏ ਬਾਈ ਦੁੱਧ ਪਤਾ ਕਿੰਨਾ ਕੁ ਦਿੱਤਾ?
ਦੁੱਧ ਵੀਰੇ ਦਿੱਤਾ ਇਹਨੇ 17 ਕਿਲੋ ਆ, ਆਪਾਂ ਜਾਣੀ 16 ਕਿਲੋ ਦੀ ਗਾਰੰਟੀ ਲਵਾਂਗੇ।
ਠੀਕ ਆ।
ਜੇ ਅਗਲੇ ਨੇ ਆਪਣੇ ਨਾਲ ਸਾਈ ਕਰ ਲਵੇ, 8 ਦਿਨਾਂ ਦੇ ਵਿੱਚ ਆਪਾਂ 9 ਦਿਨਾਂ ਦੇ ਵਿੱਚ ਤਿਆਰ ਕਰਕੇ ਦੁੱਧ ਦੇ ਦਾਂਗੇ 16 ਕਿਲੋ।
ਠੀਕ ਆ ਜੀ, ਬਾਹਰ ਹੀ ਕੱਢ ਲਓ ਭਰਾ ਮਾੜਾ ਜਿਹਾ। ਲਓ ਜੀ।
ਹਾਂ, ਕੱਢ ਲੈਨੇ, ਕੋਈ ਗੱਲ ਨਹੀਂ।
ਚੈੱਕ ਕਰੋ। ਤੋਰਾ ਤਾਰਾ ਕਰਮਾਂ ਵਾਲੀ ਦਾ, ਕੱਦ ਬੈੱਡ ਚੰਗੀ ਪਲੀ ਪਲੋਸੀ ਹੈ ਭਰਾ, ਦੇਖ ਸਕਦੇ ਹੋ।
ਇਹ ਗੱਲ ਕਹਿਣ ਦੀ ਨਹੀਂ ਵੀਰੇ।
ਹਾਂਜੀ।
ਆਪਾਂ ਨੂੰ ਸਾਈ ਕਰ ਦੇ ਬੰਦਾ, ਬਿਆਨਾ ਕਰ ਦੇਵੇ, ਠੀਕ ਹੈ ਨਾ ਗੱਲ?
ਠੀਕ ਆ।
ਦੁੱਧ ਤਿਆਰ ਕਰਕੇ ਦੇ ਦਿਆਂਗੇ।
ਠੀਕ ਆ। ਲੋ ਭਰਾ ਭਾਂਡਾ ਹੀ ਦੀਂਹਦਾ ਆਪਾਂ ਨੂੰ, ਠੀਕ ਹੈ ਨਾ, ਦੇਖ ਸਕਦੇ ਹੋ। ਬਾਕੀ ਫੇਸ ਕੁਆਲਿਟੀ, ਤਾਜੀ ਸੂਈ ਮੱਝ ਆ। ਲਓ ਜੀ, ਚੰਗਾ ਕੱਦ ਬੈੱਡ ਆ, ਸੋਹਣੀ ਆ, ਸੁਨੱਖੀ ਆ, ਲੇਵਾ ਗਾਵਾਂ ਵਾਂਗੂ ਆ ਬਈ, ਹਨਾ?
ਹਾਂ ਹਾਂ, ਬਾਕੀ ਵੀਰੇ ਰੇਟ ਆਪਾਂ ਉਹ ਕਰਨਾ, ਜਾਣੀ ਬਾਹਲਾ ਨਹੀਂ ਕਰਨਾ, ਜਮਾ ਜਾਇਜ਼ ਰੇਟ ਕਰਾਂਗੇ।
ਹਾਂਜੀ।
ਕੋਈ ਐ ਨਹੀਂ ਕਰਨਾ ਆਪਾਂ ਵੀ ਬਾਹਲਾ, ਜਿਵੇਂ ਇਹ ਜੀ ਹਰਿਆਣੇ ਚ ਹੋਵੇ, ਉੱਥੇ ਤਾਂ ਆਪਾਂ ਨੂੰ ਹੀ ਪਤਾ ਵੀ ਕਿੰਨਾ ਕਿੰਨਾ ਮੁੱਲ ਕਰੀ ਜਾਂਦੇ ਆ।
ਠੀਕ ਆ।
ਆਪਾਂ ਉਹ ਮੁੱਲ ਨਹੀਂ ਕਰਨਾ।
ਆਪਾਂ ਦੇਣ ਲੈਣ ਵਾਲਾ ਕੰਮ ਹੀ ਕਰਨਾ।
ਬਸ ਦੇਣ ਲੈਣ ਵਾਲਾ ਹੀ ਹੋਊਗਾ।
ਠੀਕ ਆ। ਲਓ ਜੀ।
ਇਹ ਭਾਅ ਦੇ ਵਿੱਚ ਕਿਤੋਂ ਪਸ਼ੂ ਨਹੀਂ ਮਿਲਣਾ, ਜਾਣੀ ਉਸ ਹਿਸਾਬ ਨਾਲ ਕਰਾਂਗੇ।
ਠੀਕ ਆ ਜੀ, ਲਓ ਜੀ।
ਚੋਣ ਚਵਾਈ ਇੰਨੀ ਚੰਗੀ ਆ।
ਠੀਕ ਆ।
ਬਹੁਤ ਚੰਗੀ, ਜਾਣੀ 2, 1.5 ਕੁ ਕਿਲੋ ਹੀ ਬੌਲਾ ਕੱਢਿਆ।
ਠੀਕ ਆ।
ਕੁਛ ਇਹਨੂੰ ਬੱਚੇ ਨੂੰ ਪਿਆਤਾ।
ਠੀਕ ਆ ਜੀ।
ਤੇ ਚੋਣ ਚਵਾਈ ਆਪਣੀ ਚੈੱਕ ਕਰੀ ਵੀ ਓਕੇ, ਆਪਣੇ ਕੋਲ ਅੱਜ ਹੀ ਆਈ ਹੈ ਤਕਰੀਬਨ।
ਠੀਕ ਆ।
ਹਾਂ।
ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। Okay, bye.